ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਲੱਗੇ ਹਾਂ ਸਿਆਜ਼ ਹਾਈਬ੍ਰਿਡ ਵਹੀਕਲ ਇੰਜਨ ਦੀ, ਜਿਹੜੀ ਇਹ Ciaz smart hybrid vehicle system ਦੇ ਵਿੱਚ ਆਉਂਦੀ ਆ। ਵੀਰ ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ ਇਹਦੇ ਵਿੱਚ ਹਾਈਬ੍ਰਿਡ ਸਿਸਟਮ ਕੰਮ ਕਿਸ ਤਰ੍ਹਾਂ ਕਰਦਾ। ਇਹ ਹਾਈਬ੍ਰਿਡ ਸਿਸਟਮ ਜਿੱਦਾਂ ਵੀਰ ਜੀ ਹੁਣ ਆਪਾਂ ਕਾਰ ਚਲਾ ਰਹੇ ਹਾਂ, ਦੇਖੋ ਆਪਾਂ ਇਹਦੇ ਐਕਸੀਲੇਟਰ ਤੋਂ ਪੈਰ ਚੱਕ ਲਏ ਤੇ ਸਕਰੀਨ ਦੇ ਵਿੱਚ ਲਿਖਿਆ ਆ ਗਿਆ SHVS smart hybrid vehicle engine। ਜਦੋਂ ਆਪਾਂ ਐਕਸੀਲੇਟਰ ਦੇ ਉੱਪਰ ਪੈਰ ਰੱਖਤਾ ਤੇ ਇਹ ਬੰਦ ਹੋ ਗਿਆ। ਤੇ ਦੇਖੋ ਹੁਣ ਆਪਾਂ ਦੁਬਾਰਾ ਐਕਸੀਲੇਟਰ ਤੋਂ ਪੈਰ ਚੱਕਿਆ, ਦੁਬਾਰਾ smart hybrid vehicle ਇੰਜਨ ਆ ਗਿਆ। ਤੇ ਇਹ ਵੀਰ ਜੀ ਇਸ ਤਰ੍ਹਾਂ ਕੰਮ ਕਰਦਾ। ਜਦੋਂ ਆਪਾਂ ਲੰਮੇ ਰੂਟ ਤੇ ਗੱਡੀ ਚਲਾ ਰਹੇ ਹਾਂ, ਜਦੋਂ ਇਹ ਬੈਟਰੀ ਚਾਰਜ ਹੋ ਜਾਂਦੀ ਆ, ਇਹਦੇ ਵਿੱਚ ਇੱਕ ਤੁਹਾਨੂੰ ਮੇਨ ਗੱਲ ਦੱਸਾਂ, ਜਿਹੜੀ ਸਿਆਜ ਕਾਰ ਆ ਰਹੀ ਆ ਆਪਣੇ ਕੋਲੇ ਪੁਰਾਣੇ ਮਾਡਲਾਂ ਦੇ ਵਿੱਚ, ਮਤਲਬ ਕਿ 15, 16, 17 ਮਾਡਲ, 18 ਤੱਕ ਆਈਆਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਕੋਈ ਐਡੀਸ਼ਨਲ ਬੈਟਰੀ ਨਹੀਂ ਆਉਂਦੀ। ਉਸ ਤੋਂ ਬਾਅਦ ਵੀਰ ਜੀ ਇਹਨਾਂ ਦੇ ਵਿੱਚ ਐਡੀਸ਼ਨਲ ਬੈਟਰੀਆਂ ਹੁਣ ਆਉਣ ਲੱਗ ਗਈਆਂ, ਜਿੱਦਾਂ ਬਰੀਜਾ ਵਗੈਰਾ ਨਵੇਂ ਨਿਊ ਮਾਡਲ ਹਾਈਬ੍ਰਿਡ ਮਾਡਲ ਆ ਰਹੇ ਨੇ, ਬਟ ਇਹਨਾਂ ਦੇ ਵਿੱਚ ਕੋਈ ਐਡੀਸ਼ਨਲ ਬੈਟਰੀ ਨਹੀਂ ਆਉਂਦੀ। ਇਹਨਾਂ ਦੇ ਵਿੱਚ ਜਿਹੜੀ ਆਪਣੀ ਸੈਲਫ ਵਾਲੀ ਬੈਟਰੀ ਆ, ਮੇਨ ਬੈਟਰੀ, ਬਟ ਉਹ ਬੈਟਰੀ ਆਪਾਂ ਨੂੰ ਘੱਟੋ ਘੱਟ 70 ਪਲੱਸ ਅੰਪੇਅਰ ਦੀ ਰੱਖਣੀ ਪੈਂਦੀ ਆ। ਤੇ ਆਪਾਂ ਕਈ ਵਾਰੀ ਹੁਣ ਸਾਡੇ ਨਾਲ ਵੀ ਇਹ ਗਲਤੀ ਹੋਈ ਸੀ, ਸਾਥੋਂ ਆਪਾਂ ਰਖਾਉਣ ਬਾਗੇ ਬੈਟਰੀ, ਉਹਨਾਂ ਨੇ ਵੀਰ ਜੀ ਹੋਰੇ ਕਹਿੰਦੇ ਇਹਦਾ 50 ਜਾਂ 55 ਅੰਪੇਅਰ ਦੀ ਬੈਟਰੀ ਹੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਸਟਾਰਟ ਕਰਦੀ ਹੈ ਜੀ ਵਧੀਆ। ਪਰ ਜਦੋਂ ਅਸੀਂ ਕਿਸੇ ਮਿਸਤਰੀ ਤੋਂ ਪਤਾ ਕੀਤਾ, ਵੀਰ ਤੋਂ ਚੰਗੇ ਤੋਂ ਪਤਾ ਕੀਤਾ, ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦਾ ਕਾਰਨ ਇਹ ਹੈ ਜੀ, ਸਟਾਰਟ ਤਾਂ ਕਰੂ ਬਟ ਫੇਰ ਕੀ ਆ, ਆਪਣੀ ਮਾਈਲੇਜ ਦੇ ਵਿੱਚ ਅਸਰ ਪੈਂਦਾ, ਕਿਉਂ ਉਹ ਬੈਟਰੀ ਛੋਟੀ ਹੁੰਦੀ ਆ, ਫਿਰ ਉਹ ਬੈਕਅਪ ਘੱਟ ਦਿੰਦੀ ਆ। ਹੁਣ ਦੇਖੋ ਇਹ ਜਦੋਂ ਮੈਂ ਗੱਡੀ ਚਲਾਈ ਸੀ ਸ਼ੁਰੂ ਸ਼ੁਰੂ 'ਚ, ਉਸ ਟਾਈਮ ਇਹ ਗੱਡੀ ਜਿਹੜਾ smart hybrid vehicle engine system ਜਿਹੜਾ ਉਹ ਕੰਮ ਨਹੀਂ ਕਰ ਰਿਹਾ ਸੀ। ਘੱਟੋ ਘੱਟ 20 ਕਿਲੋਮੀਟਰ ਚੱਲਣ ਤੋਂ ਬਾਅਦ ਫਿਰ ਇਹ ਬੈਟਰੀ ਚੰਗੀ ਤਰੀਕੇ ਨਾਲ ਚਾਰਜ ਹੋ ਜਾਂਦੀ। ਉਹ ਤੋਂ ਪਹਿਲਾਂ ਕੀ ਕਾਰਨ ਸੀ ਵੀ ਗੱਡੀ ਬਾਜ਼ਾਰ ਦੇ ਵਿੱਚ ਚੱਲੀ, ਲੋਕਲ ਚੱਲ ਰਹੀ ਸੀ, ਤਾਂ ਕਰਕੇ ਉਹ ਸਿਸਟਮ ਪੂਰੀ ਤਰ੍ਹਾਂ ਬੈਟਰੀ ਚਾਰਜ ਨਹੀਂ ਹੋ ਰਹੀ। ਜਦੋਂ ਲੰਮੇ ਰੂਟ ਤੇ ਗੱਡੀ ਚੱਲਦੀ ਹੈ ਤੇ ਬੈਟਰੀ ਚਾਰਜ ਹੁੰਦੀ ਹੈ, ਤੇ ਇਸ ਤਰ੍ਹਾਂ ਆਪਣੀ ਗੱਡੀ ਦਾ ਮਾਈਲੇਜ ਬਹੁਤ ਸੋਹਣਾ ਆਉਂਦਾ। ਦੇਖੋ ਹੁਣ ਜਿਹੜੀ ਐਵਰੇਜ ਦਿਖਾ ਰਹੀ ਹੈ 27.2 ਦੀ ਦਿਖਾ ਰਹੀ ਹੈ। ਇਹ ਕਿਹੜੀ ਐਵਰੇਜ ਦਿਖਾ ਰਹੀ ਹੈ? ਜਿਹੜੀ ਐਵਰੇਜ ਕੰਟੀਨਿਊ ਚੱਲ ਰਹੀ ਹੈ ਮੀਟਰ ਦੀ। ਜੇ ਆਪਾਂ ਕਰੰਟ ਐਵਰੇਜ ਦੇਖੀਏ, ਉਹ 30 ਪਲੱਸ ਚੱਲ ਰਹੀ ਹੋਣੀ ਇਹਦੀ। ਆਹ ਦੇਖੋ, ਇਹ ਕਰੰਟ ਐਵਰੇਜ ਹੈ ਵੀਰ ਜੀ, ਮਤਲਬ ਕਿ ਜਿਹੜੀ ਹੁਣ ਕੱਢ ਰਹੀ ਹੈ ਗੱਡੀ, ਇਹ 30 ਦੀ ਐਵਰੇਜ ਕੱਢ ਰਹੀ, 30 ਪਲੱਸ ਚਲੀ ਜਾਂਦੀ ਹੈ ਇਹ ਗੱਡੀ। ਜੇ ਆਪਾਂ ਦੇਖੀਏ ਵੀ ਸਿਆਜ ਦਾ ਮਾਈਲੇਜ ਬਹੁਤ ਵਧੀਆ ਵੀਰ ਜੀ ਹਾਈਬ੍ਰਿਡ ਇੰਜਨ ਦੇ ਵਿੱਚ। ਇਹ ਆ ਗਿਆ ਇਹਦੀ ਕਰੰਟ ਜਿਹੜੀ ਰੈਗੂਲਰ ਚੱਲ ਰਹੀ ਹੈ, ਮਤਲਬ ਕਿ 90 ਕਿਲੋਮੀਟਰ ਚੱਲੂ ਤਾਂ 90 ਕਿਲੋਮੀਟਰ ਦੀ ਐਵਰੇਜ ਇਹ ਇੰਨੀ ਹੋ। ਦੇਖੋ ਹੁਣ ਆਪਾਂ ਐਕਸੀਲੇਟਰ ਤੋਂ ਪੈਰ ਚੱਕਿਆ, ਇਹ smart hybrid vehicle engine system ਕੰਮ ਕਰਨ ਲੱਗ ਗਿਆ। ਜਦੋਂ ਆਪਾਂ ਐਕਸੀਲੇਟਰ ਤੇ ਪੈਰ ਰੱਖਾਂਗੇ, ਨਾਲ ਹੀ ਇਹਨੇ ਸ਼ੁਰੂ ਕਰ ਦੇਣਾ ਫੇਰ। ਤੇ ਇਹ ਐਵਰੇਜ ਵੀਰ ਜੀ ਗੱਡੀ ਇਹ ਤਾਂ ਹੀ ਦਿੰਦੀ ਆ ਜੇ ਆਪਾਂ ਜਿਹੜਾ RPM ਆ ਉਹ 2000 ਤੋਂ ਘੱਟ ਘੱਟ ਰੱਖਾਂਗੇ। ਮਤਲਬ ਜਿਹੜਾ 2 ਆ ਲਿਖਿਆ ਵਾ, ਇਹ ਇੱਥੇ ਆ ਜਾਂਦਾ ਆਪਣਾ 2000, ਠੀਕ ਆ। ਇਹ ਤੋਂ ਆਪਾਂ ਹੇਠਾਂ ਰੱਖਦੇ ਹਾਂ ਤੇ ਐਵਰੇਜ ਬਹੁਤ ਸੋਹਣੀ ਦਿੰਦੀ ਹੈ ਗੱਡੀ। ਜੇ ਆਪਾਂ ਇਹ ਤੋਂ 2000 ਤੱਕ ਵੀ ਰੱਖਦੇ ਹਾਂ, ਦੇਖੋ ਆਪਾਂ 2000 ਤੱਕ ਲੈ ਕੇ ਜਾਂਦੇ ਹਾਂ RPM, ਤੇ 2000 ਦੇ RPM ਤੇ ਗੱਡੀ ਵੀਰ ਜੀ ਆਪਣੀ ਘੱਟੋ ਘੱਟ 90 ਪਲੱਸ ਚਲੀ ਜਾਂਦੀ ਹੈ। ਹੁਣ ਇਹ ਤੁਹਾਨੂੰ ਦਿਖਾਉਣਾ ਮੈਂ ਲਾਈਵ, ਥੋੜ੍ਹੀ ਜਿਹੀ ਟ੍ਰੈਫਿਕ ਅੱਗੇ ਤੇ ਉਸ ਤਰੀਕੇ ਨਾਲ। ਇਹ ਦੇਖੋ, ਹੁਣ ਆਪਣੀ ਮਤਲਬ ਕਿ ਇੱਧਰ 2000 ਚੱਕਰ ਹੋਇਆ, ਇੱਧਰ 90 ਪਲੱਸ ਚਲੀ ਗਈ ਗੱਡੀ, ਠੀਕ ਹੈ। ਇਸ ਕਰਕੇ ਵੀਰ ਜੀ ਹਾਈਬ੍ਰਿਡ ਵਹੀਕਲ ਇੰਜਨ ਦੇ ਵਿੱਚ ਜਾਣਾ ਚਾਹੀਦਾ ਤੁਹਾਨੂੰ, ਤੇ ਐਵਰੇਜ ਤੇ ਮਾਈਲੇਜ ਬਹੁਤ ਸੋਹਣਾ। ਬਸ ਥੋੜ੍ਹੀਆਂ ਗੱਡੀਆਂ ਜਿਹੜੀਆਂ ਨਿਊ ਆ ਰਹੀਆਂ ਕੋਸਟਲੀ ਨੇ, ਬਟ ਜੇ ਆਪਾਂ ਨੂੰ ਸੈਕਿੰਡ ਹੈਂਡ ਸਿਆਜ ਇੰਜਨ ਗੇਅਰ ਦੀ ਚੰਗੀ ਮਿਲਦੀ ਹੈ ਤਾਂ ਕੋਈ ਲੈਣ ਦੇ ਵਿੱਚ ਹਰਜ ਨਹੀਂ, ਆਪਾਂ ਨੂੰ ਗੱਡੀ ਲੈ ਲੈਣੀ ਚਾਹੀਦੀ ਆ। ਇਹ ਬਹੁਤ ਵਧੀਆ ਚੋਇਸ ਆ ਵੀਰ ਜੀ ਆਪਣੀ। ਬਾਕੀ ਸਡਾਨ ਸੈਗਮੈਂਟ ਦੇ ਵਿੱਚ ਬਹੁਤ ਸੋਹਣੀ ਗੱਡੀ ਆ। ਹੁਣ ਘੱਟੋ ਘੱਟ ਵੀ ਇਹ ਆਪਣੀ ਕਾਰ ਮੰਨ ਕੇ 80 90 ਤੇ ਜਾ ਰਹੀ ਆ, ਇਹਦੀ ਕੋਈ ਅੰਦਰ ਏਅਰ ਦੀ ਆਵਾਜ਼, ਹਵਾ ਦੀ ਆਵਾਜ਼ ਕੋਈ ਜ਼ਿਆਦਾ ਨਹੀਂ ਆ ਰਹੀ ਤੇ ਬਹੁਤ ਵਧੀਆ ਕਾਰ ਆ। ਇਹਨੂੰ ਕਈ ਵਾਰੀ ਵੈਸੇ ਚਲਾਉਣਾ ਨਹੀਂ ਚਾਹੀਦਾ, ਉਹ ਆਪਾਂ ਰੋਂਗ ਆ। ਮੈਂ ਖਾਲੀ ਰੋਡ ਦੇ ਉੱਤੇ ਇਹਨੂੰ ਚਲਾ ਕੇ ਦੇਖਿਆ, 160 ਤੋਂ ਪਲੱਸ ਚਲਾ ਕੇ ਦੇਖਿਆ, ਬਟ 160 ਤੋਂ ਪਲੱਸ ਨਹੀਂ ਚਲਾਈ ਮੈਂ। ਡਰ ਲੱਗਦਾ ਸੀ ਥੋੜ੍ਹਾ ਜਿਹਾ, ਕਿਵੇਂ ਵੀ ਲਾ ਲਓ ਹਨਾ ਵੀ ਬਹੁਤ ਜ਼ਿਆਦਾ ਸਪੀਡ ਹੋ ਜਾਂਦੀ 160 ਦੀ, ਆਪਣੇ ਰੋਡ ਇੰਨੇ ਲੰਬੇ ਕਲੀਅਰ ਨਹੀਂ ਹੁੰਦੇ। ਉਹ ਥੋੜ੍ਹਾ ਜਿਹਾ ਅਰਲੀ ਮਾਰਨਿੰਗ ਰੋਡ ਸਾਫ਼ ਮਿਲਿਆ ਜੇ ਆਪਾਂ ਚਲਾ ਕੇ ਦੇਖੀ ਸੀ 160 ਪਲੱਸ, ਤੇ ਗੱਡੀ ਬਹੁਤ ਸਮੂਥ ਚੱਲਦੀ ਆ ਤੇ ਇੰਨਾ ਪਤਾ ਨਹੀਂ ਲੱਗਦਾ।
बहुत मज़ा आता है।
ਅੰਦਰ ਸਾਊਂਡ ਜਿਹੜਾ ਆਵਾਜ਼ ਬਹੁਤ ਘੱਟ ਆਉਂਦੀ ਆ, ਹਵਾ ਦੀ ਆਵਾਜ਼ ਬਹੁਤ ਘੱਟ ਆਉਂਦੀ ਆ ਅੰਦਰ, ਗੱਡੀ ਬਹੁਤ ਸਮੂਥ ਆ।
बड़ी धूम मची हुई रेड कलर बहुत पसंद है।
ਇਸ ਕਰਕੇ ਵੀਰ ਜੀ ਹਾਈਬ੍ਰਿਡ ਸਿਸਟਮ ਜੇ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਬਾਕੀ ਜੋ ਕਮੀਆਂ ਪੇਸ਼ੀਆਂ ਵੀਰ ਜੀ ਕਮੈਂਟ ਵਿੱਚ ਦੱਸਣਾ। ਤੇ ਇਹ ਆਪਣਾ smart hybrid vehicle system, ਜਦੋਂ ਆਪਾਂ ਐਕਸੀਲੇਟਰ ਤੋਂ ਪੈਰ ਚੱਕਦੇ ਹਾਂ ਤੇ ਉਦੋਂ ਇਹ ਕੰਮ ਸ਼ੁਰੂ ਕਰ ਦਿੰਦਾ, ਜਿਹੜੀ ਜਦੋਂ ਬੈਟਰੀ ਫੁੱਲ ਚਾਰਜ ਹੁੰਦੀ ਹੈ। ਜਦੋਂ ਆਪਾਂ ਦੁਬਾਰਾ ਐਕਸੀਲੇਟਰ ਦੇ ਦਿੰਦੇ ਹਾਂ ਫਿਰ ਇਹ ਦੇਖੋ ਬੰਦ ਹੋ ਜਾਊਗਾ। ਹੁਣ ਆਪਾਂ ਐਕਸੀਲੇਟਰ ਦਿੰਦੇ ਹਾਂ ਤੇ ਜੇ ਬੈਟਰੀ ਫੁੱਲ ਹੋਵੇ, ਕਈ ਵਾਰੀ ਆਪਾਂ ਗੱਡੀ ਨੂੰ ਐਕਸੀਲੇਟਰ ਦਿੰਦੇ ਹਾਂ ਤੇ ਪੁਸ਼ ਵੀ ਕਰਨ ਦੇ ਵਿੱਚ ਆਪਣੀ ਮਤਲਬ ਕਿ ਮਦਦ ਕਰਦਾ, ਵੀ ਪੁਸ਼ ਕਰਦਾ ਗੱਡੀ ਨੂੰ, ਨਾਲ ਸਪੋਰਟ ਦਿੰਦਾ। ਧੰਨਵਾਦ ਵੀਰ ਜੀ ਬਹੁਤ ਬਹੁਤ, thank you.